ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈਪਿੰਦਰ ਪਾਚੇਂ ਜੀ ਦੇ ਪਾਸੋਂ ਕਥਾ ਨੂੰ ਸਰਵਣ ਕਰਾਂਗੇ 3 ਮਾਰਚ 1699 ਪਹਿਲੀ ਵਿਸਾਖ ਨੂੰ ਬਹੁਤ ਵੱਦਾ ਇਕੱਠ ਹੋਇਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਤੰਬੂ ਹਜ਼ੂਰ ਨੇ ਵੱਡਾ ਕੇਸਗੜ ਵਾਲੀ ਪਹਾੜੀ ਤੇ ਲਾਇਆ ਕਿਉਂਕਿ ਕੇਸਗੜ ਕਿਲਾ ਨਹੀਂ ਭਾਵੇਂ ਸੀ ਗਿਣਤੀ ਕਿਲਿਆਂ ਚ ਕਰਨਿਆ ਕੇਸਗੜ ਕਿਲਾ ਨਹੀਂ ਸੀ ए पहाड़ी है आनंद गढ़ा गढ़ एक किले कहने हजूर मकीने घड़ियों का जिक्र पल प्रिंसीपल शहीद सिख मिशन का प्रिंसीपल हरभजन सिंह जिक्र किया उस एकांत तो बाद अस्सी हजार देब इकट्ठ है तंबू लगा सवेरे दीवान सजा है ਸਤਗੁਰੂ ਗੁਰੂ ਗੋਬਿੰਦ ਸਿੰਘ ਜੀ ਸੋਨਾ ਸਿੰਘਾਸਨ ਬਣਾਇਆ ਗਿਆ ਮੇਰੇ ਚੋਜੀ ਪ੍ਰੀਤਮ ਤਾਂ શ્રી ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀਵਾਨ ਦੇ ਵਿੱਚ ਸੁਭਾਏ ਮਾਨ ਨੇ ਅਜ ਹਜ਼ੂਰ ਦੇ ਚਿਹਰੇ ਤੇ ਲਾਲੀ ਡਲ ਕਾ ਮਾਰਦੀ ਹੈ ਜਲਾਲ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚਿਹਰੇ ਤੇ ਦੀਵਾਨ ਦੀ ਸਮਾਪਤੀ ਹੋਈ ਚਾਰ ਚੁਫੇਰੇ ਬਿਲਕੁਲ ਖਾਮੋਸ਼ੀ ਛਾ ਗਈ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠਦੇ ਨੇ ਆਪਣੀ ਮਿਆਨ ਚੋਂ ਕਿਰਪਾਨ ਨੂੰ ਬਾਹਰ ਕੱਢਦੇ ਨੇ ਚਲੋ ਇਹ ਤਾਂ ਇਸ ਤੋਂ ਤਾਂ ਕੋਈ ਅਨਕਾਰੀ ਖਈ ਨਹੀਂ ਇਹ ਇਸ ਮਸਲੇ ਚ ਨਾ ਚੱਲਿਓ ਬੱਕਰੇ ਵੱਡੇ ਕੀ ਵੱਡੇ ਮੈਂ ਇਹ ਸਵਾਲ ਨੂੰ ਛੱਡੂ ਕੌਣ ਉਹ ਹਰਵਸਾ ਕੀ ਨੂੰ ਮੇਰਾ ਕਹਿ ਲੈ ਕਈ ਬੰਦੇ ਹਰਵਸਾ ਕੀ ਨੂੰ ਇਹੀ ਸਵਾਲ ਲੈ ਕੇ ਬਿੱਟੇ ਬੱਕਰੇ ਬੱਕਰੇ ਕਿ ਕੀ ਹੋਇਆ ਮੈਂ ਸਿਰਫ ਇੱਕੋ ਬੇਨਤੀ ਕਰਾਂਗਾ ਇਹ ਸ਼ਬਦ ਕਹਿਣਾ ਬੱਕਰੇ ਝਟਕਾਏ ਜੀ ਇਹ ਕੋਈ ਗਿਆਨੀ ਆਪਣਾ ਵੈਗੁਰੂ ਜੀ ਸੰਤੋਖ ਸਿੰਘ ਨੇ ਲਿਖਿਆ ਗੁਰਪ੍ਰਤਾਪ ਸੂਰੀਚ ਮੈਂ ਨਾਂ ਲੈਣ ਤੋਂ ਗੁਰੂ ਜੀ ਨਹੀਂ ਕਰਦਾ ਉਹ ਇੱਕ ਗੱਲ ਬੜੀ ਕਹਿੰਦੇ ਸਨ ਕਹਿੰਦੇ ਸਨ ਜਿਸ ਖਾਲਸੇ ਦੀ ਸਿਰਜਣਾ ਸੱਚ ਤੇ ਪੈਰਾ ਦੇਣ ਵਾਸਤੇ ਕੀਤੀ ਜਾ ਰਹੀ ਹੈ ਕਿ ਉਸ ਖਾਲਸੇ ਦੀ ਸਿਰਜਣਾ ਦੇ ਮੁੱਢ ਵਿੱਚ ਝੂਠ ਬੋਲਿਆ ਮੰਗੇ ਸਿੱਖਾਂ ਦੇ ਸਿਰ ਤੇ ਚਟਕਾ ਬਕਰੇ ਦਿੱਤੇ ਉਹ ਕਹਿੰਦੇ ਸੰ ਜਿਹੜਾ ਗੁਰੂ ਜ਼ਫਰ ਨਾਮੇ ਚ ਔਰੰਗਜ਼ੇਬ ਨੂੰ ਕਹਿ ਰਿਹਾ ਖਮੂ ਮਰਦ ਬਾਏ ਦੀ ਸ਼ਬਦ ਸੁਖਨ ਵਰ ਨਾ ਸ਼ਿਕ ਮੇ ਦਿਗਰ ਦਰ ਦਹਾਨੇ ਦਿਗਰ ਮਰਦ ਵੋਹ ਹੈ ਜੋ ਜ਼ਬਾਨ ਮੇ ਵੋ ਪੇਟ ਮੇ ਜੋ ਪੇਟ ਮੇ ਵੋ ਜ਼ਬਾਨ ਮੇ ਉਹ ਮਰਦ ਕਹਦਾ ਜਿਹੜਾ ਜ਼ਬਾਨ ਤੋਂ ਕੁਝ ਕਹਤੇ ਅੰਦਰ ਕੁਝ ਰੱਖੇ ਬਾਹਰੋਂ ਸਿੱਖਾਂ ਦੇ ਸਿਰ ਮੰਗੇ ਤੇ ਅੰਦਰ ਬੱਕਰੀ ਚਟਕਾਈ ਜਾਏ ਇਹਦਾ ਮਤਲਬ ਝੂਠ ਬੋਲਿਆ ਜਿਹੜਾ ਗੁਰੂ ਬਾਣੀ ਚ ਪਰਦਾ ਪਿਆ ਬੋਲਿਆ ਸੱਚ ਧਰਮ ਝੂਠ ਨਾ ਬੋਲਿਆ ਜੋ ਗੁਰ ਦਸ ਹੈ ਵਾਟ ਮੁਰਿਦਾ ਜੋਲੀਆ ਮੇਕ ਮੰਗਲ ਕੀਤਾ ਹੈ ਕਿ ਖਾਨਸੋ ਬੇਕੀਨਾ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਖਾਨਸੋ ਮੀਨ ਬਿਲਕੁਲ ਸ਼ੁੱਧ ਨੇ ਬੇਕੀਨਾ ਉਹਦੇ ਅੰਦਰ ਕਿਸੇ ਕਿਸਮ ਦਾ ਸਾੜਾ ਨਹੀਂ ਖਾਨਸੋ ਬੇਕੀਨਾ ਗੁਰੂ ਗੋਬਿੰਦ ਸਿੰਘ ਹੱਕ ਹੱਕ ਆਇਨਾ ਆਇਨਾ ਦਰਪਨ ਸ਼ੀਸ਼ਾ ਗੁਰੂ ਗੋਬਿੰਦ ਸਿੰਘ ਸੱਚ ਦਾ ਸ਼ੀਸ਼ਾ ਹੈ ਜਿਹੋ ਜਿਹਾ ਚਿਹਰਾ ਲੈ ਕੇ ਜਾਓ ਗੁਰੂ ਗੋਬਿੰਦ ਸਿੰਘ ਉਹ ਹੋ ਜਾ ਦਿਖਾ ਦਿੰਦਾ ਕੀ ਬੁਨਿਆਦ ਝੂਠੇ ਰੱਖੀ ਨਹੀਂ ਗੁਰਮਖੋ ਗੁਰੂ ਸਮਰੱਥ ਹੈ ਮੈਂ ਇਸ ਕਰਕੇ ਕਿਆ ਇਸ ਪਸਲੇ ਚ ਵੀ ਕੀ ਹੋਇਆ ਉੱਥੇ ਮੈਨੂੰ ਇਹ ਗੱਲ ਯਾਦ ਦਿਓ ਸਾਡੇ ਇੱਕ ਵਿਦਵਾਨ ਕਹਿੰਦੇ ਹੁੰਦੇ ਸਨ ਜਿਹੜੀ ਗੱਲ ਤੰਬੂਜ ਕੀਤੀ ਤੂੰ ਤੰਬੂ ਬਾੜ ਕਿਉਂ ਕਿਉ ਸਿੱਖੋ ਵੇਖੀ ਜਾਂਦੇ ਪਰ ਖੂਨ ਨਾਲ ਵੀ ਜੀ ਕਰਪਾਨ ਆਈ ਸਭ ਨੂੰ ਪਤਾ ਹੈ ਹਜ਼ੂਰ ਨੇ ਲਲਕਾਰ ਕੇ ਉੱਚੀ ਆਵਾਜ਼ ਵਿੱਚ ਕਿਹਾ ਕੋਈ ਖੈਰ ਸਿੱਖਾ ਬੇਟਾ ਜੋ ਸੀਸ ਕਰੇ ਬੇਟਾ ਇੱਕੋ ਦਮ ਕਮੋਸ਼ੀ ਸ਼ਾਹ ਕਿ ਮਸੰਦਾ ਦੇ ਅੰਦਰ ਡਰੇ ਕਮਜ਼ੋਰ ਡਰ ਕਉ ਨਾ ਕਹਿ ਬਹੁਤ ਕੁਛ ਕਰ ਰਹੇ ਨੇ ਇਹ ਪ੍ਰਸਾਦੀ ਖਾਤੀ ਇਹ ਨਗਾਰੇ ਇਹ ਮਹੱਲੇ ਇਹ ਹੁਣ ਪਤਾ ਨਹੀਂ ਕੀ ਕਰਨਗੇ ਸਿੱਖ ਸਾਰੇ ਵੱਢਣਗੇ ਹਜ਼ੂਰ ਨੇ ਕਿਹਾ ਕੋਈ ਖੈ ਸਿੱਖ ਦਾ ਬੇਟਾ ਜੋ ਸੀਸ ਕਰੇ ਬੇਟਾ ਸੜਾ ਇਤਿਹਾਸ ਕਹਿੰਦਾ ਜਦੋਂ ਤੀਸਰੀ ਆਵਾਜ਼ ਉੱਚੀ ਆਵਾਜ਼ ਵਿੱਚ ਕੜਕਵਿੰਜ ਕਿਹਾ ਕੋਈ ਖੈ ਸਿੱਖ ਉਸ ਵਕਤ ਫਿਰ ਲਾਹੌਰ ਦਾ ਖਤਰੀ ਭਾਈ ਦਇਆ ਰਾਮ ਘਲ ਚ ਪੱਲਾ ਪਾ ਕੇ ਉੱਠਿਆ ਮੈਂ ਇੱਕ ਬੇਨਤੀ ਕਰਾਂ ਤੁਹਾਡੇ ਚ ਬੜੇ ਸਿੰਘ ਬੈਠੇ ਆ ਜਿਹੜੇ ਪੰਜਾਂ ਚ ਸੇਵਾ ਕਰਦੇ ਆ ਗੁਰਮਖੋ ਅੱਜ ਉਹਨਾਂ ਪੰਜਾਂ ਪਿਆਰਿਆਂ ਦਾ ਸਿੱਖ ਜਗਤ ਰੋਮ ਰੋਮ ਸ਼ੁਕਰ ਕਰੋ ਜੇ ਉਹ ਪੰਜ ਨਾ ਖੜੇ ਹੁੰਦੇ ਤੇ ਅੱਜ ਪੰਜ ਕਦੀ ਅਮਰ ਸੰਚਾਰ ਨਾ ਕਰਦੇ ਉਹਨਾਂ ਪੰਜਾਂ ਨੇ ਸੀਸ ਦਿੱਤੇ ਅੱਜ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਸਨਮੁਖ ਕਾਲਜ ਪੱਲਾ ਪਾ ਕੇ ਖੜੇ ਹੋ ਗਏ ਸੱਚੇ ਬਾਦਸ਼ਾਹ ਇਹ ਸੀਸ ਧੇਰਾ ਕਿਰਪਾ ਕਰੋ ਸਵੀਕਾਰ ਕਰੋ ਹਜ਼ੂਰ ਨੇ ਬਾਹ ਪਕੜੀ ਅੰਦਰ ਲੈ ਗਏ ਖੜਕ ਚੱਲਣ ਦੀ ਆਵਾਜ਼ ਆਈ ਖੂਨ ਨਾਲ ਭਿੱਜੀ ਕੋਈ ਸਰੀਸਾ ਬਾਹਰ ਉਮਦੀ ਆ ਆਵਾਜ਼ ਦਿੰਦੇ ਨੇ ਕੋਈ ਹੋਰ ਇੱਕ ਸਿੱਖ ਇਸੇਰ ਹੋਰ ਲਾਹੌਰ ਤੋਂ ਬਾਅਦ ਫਿਰ ਭਾਈ ਧਰਮਚੰਦ ਜੀ ਹਸਤਣਾਪੁਰ ਵੱਲ ਚਲੋ ਅਸੀਂ ਸਾਰੇ ਦਿੱਲੀ ਕਹਿੰਨੇ ਆ ਦਿੱਲੀ ਨਹੀਂ ਥਾ ਉਹਨਾਂ ਦਾ ਹਸਤਣਾਪੁਰ ਮੇਰਠ ਤੋਂ ਜਾਈਏ ਤੇ ਮੈਂ ਉਸ ਥਾਨ ਦੇ ਦਰਸ਼ਨ ਕੀਤੇ ਆ ਜਿਹੜਾ ਭਾਈ ਸਾਹਿਬ ਦਾ ਘਰ ਸੀ ਹਸਤਣਾਪੁਰ ਦੇ ਨੇੜੇ ਇੱਕ ਹੈ ਪਿੰਡ ਬਹੁਤ ਸੋਨਾ ਗੁਰਦੂਰਾ ਬਾਬਾ ਹਰਬੰਸ ਸਿੰਘ ਜੀ ਹੁਣਾ ਉੱਥੇ ਬਣਾਇਆ ਹੋਇਆ। ਫਿਰ ਦਿੱਲੀ ਤੋਂ ਦਿੱਲੀ ਚਲੋ ਸ਼ਬਦ ਵਰਤਨੇ ਹਸਤਨਾਪੁਰ ਤੋਂ ਭਾਈ ਧਰਮਚੰਦ ਉੱਥੇ ਸੀਸ ਭੇਟ ਕੀਤਾ। ਤੀਸਰੀ ਆਵਾਜ਼ ਆਈ ਸੀਸ ਭਾਈ ਹਿੰਮਤ رائے ਉੱਠਦੇ ਨੇ ਜਗਨਨਾਥ ਪ੍ਰਿਓ ਓਡੀਸ਼ਾ ਤੋਂ। ਚੌਥੀ ਆਵਾਜ਼ ਆਈ। ਹਜ਼ੂਰ ਨੇ ਕਿਹਾ ਸੀਸ ਚੌਥੀ ਵਰੀ ਉੱਠਦੇ ਨੇ ਭਾਈ ਮੋਹਕਮ ਚੰਦ ਜੀ। ਦਵਾਰਕਾ ਤੋਂ ਪੰਜਵੇਂ ਆਵਾਜ਼ ਆਈ ਇੱਕ ਸੀਸ ਹੋਰ ਤੇ ਪਿਆਰਿਓ ਫਿਰ ਉੱਠਦੇ ਨੇ ਭਾਈ ਸਾਹਿਬ ਚੰਦ ਜੀ ਉਹ ਦੇਖਨੇ ਉਹ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਮਹਾਰਾਜ ਜੀ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪੰਜਾਂ ਦੇ ਸੀਸ ਲੈ ਬਸ ਇਸ ਗੱਲ ਨੂੰ ਕਦੀ ਭੁੱਲੋ ਨਾ ਚਲੋ ਭਾਵੇਂ ਸੰਬੋਲਕ ਸ਼ਬਦ ਸੀ ਕਈ ਵਾਰੀ ਕਹਨੇ ਬਾਣੀ ਚ ਵਰਤੇ ਜੋਤੋਂ ਪ੍ਰੇਮ ਖੇਲਣ ਕਾ ਚਾਓ ਸਿਰਤਰ ਤਲੀ ਗਲੀ ਮੇਰੀ ਆਉ ਇਤ ਮਾਰਗ ਪੈਰ ਤਰੀ ਜੈ ਸਿਰ ਦੀਜੈ ਕਾ ਨਾ ਕੀਚੈ ਇਹ ਗੁਰੂ ਸਾਹਿਬ ਇਹ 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 ਸ਼ਬਦ ਵੀ ਕਈ ਦਿਨਾਂ ਦੀ ਵਿਆਖਿਆ ਹੈ ਜੀ ਇਹ ਮੈਂ ਪੜ ਦਿੱਤਾ ਤੁਸੀਂ ਸਾਰਿਆਂ ਪੜਿਆ ਇਹ ਇਹ ਚ ਬੜੇ ਰਮਜਾ ਨੇ ਜੋ ਤੋ ਪ੍ਰੇਮ ਖੇਲਣ ਕਾ ਚਾਉ ਇਹ ਤਿੰਨ ਦਿਨ ਦੀ ਵਿਆਖਿਆ ਹੈ ਪ੍ਰੇਮ ਖੇਲਣ ਤੇ ਚਾਉ ਕਿਉਂਕਿ ਚਾਹ ਤੋਂ ਬਿਨਾ ਖੇਡਿਆ ਹੀ ਨਹੀਂ ਜਾ ਸਕਦਾ ਆ ਨਿਆਣਾ ਬਿਮਾਰ ਹੋ ਜਾ ਜਿੰਨੇ ਮਰਜੀ ਖਡਾਉਣੇ ਦੇ ਦਿਓ ਖੇਡਦਾ ਉਹਦੀ ਵੀ ਖਡਾਉਣੇ ਤਾਂ ਹੀ ਖੇਡਦਾ ਜੇ ਚਾਹ ਹੋਵੇ ਸੱਚ ਐਵੇਂ ਗੁਰੂ ਨੂੰ ਸੀਸ ਵੀ ਹੋਇ ਦਿੰਦਾ ਜਿਹਨੂੰ ਗੁਰੂ ਨੂੰ ਮਿਲਨ ਦਾ ਚਾਹ ਹੋਵੇ ਜਾਉ ਤੋ ਪ੍ਰੇਮ ਖੇਲਨ ਕਾ ਚਾਹੋ ਸਿਰਦਰ ਤਲੀ ਗਲੀ ਮੇਰੀ ਆਉ ਇਤਮਾਰਗ ਪੈਰ ਤਰੀਜੈ ਸਿਰ ਦੀਜੈ ਕਾ ਨਾ ਕੀਜੈ ਇਹਨੂੰ ਸਤਗੁਰੂ ਨੇ ਬਾਣੀ ਚ ਕਿਹਾ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛਡ ਆਸ ਖੋ ਸਬਨ ਕੀ ਰੇਣ ਕਾ ਤੋ ਆਉ ਹਮਾਰੇ ਪਾਸ ਧੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਸ ਲੈ ਫਿਰ ਸਾਡਾ ਇਤਿਹਾਸ ਕਹਿੰਦਾ ਪੰਜ ਚੀਜ਼ਾਂ ਦਾ ਸੁਮੇਲ ਹੋਵੇ ਤੇ ਅਮਰਤ ਬਣਦਾ ਜੀ ਅੱਜ ਵੀ ਚਲੋ ਮੈਂ ਸੁਨਹਿਰੇ ਦਾ ਜ਼ਿਕਰ ਨਹੀਂ ਕਰਾਂਗਾ ਜਦੋਂ ਪੰਜ ਪਿਆਰੇ ਗੁਰਮਖ ਪਿਆਰੇ ਕਰਦੇ ਅਮਰ ਸੰਚਾਰ ਉਹ ਦੌਰੀ ਦੌਰੀ ਸਾਡੇ ਕਹਿੰਦੇ ਸੁਨਹਿਰਾ ਜਿਹਨੂੰ ਕਹਿੰਦੇ ਆ ਪੱਥਰ ਦਾ ਦੌਰੀ ਡੰਡਾ ਡੰਡਾ ਤੇ ਨਹੀਂ ਦੌਰੀ ਉੱਤੇ ਰੱਖਦੇ ਸਭ ਤੋਂ ਪਹਿਲਾਂ ਇਹਨਾਂ ਪੰਜਾਂ ਵਿੱਚੋਂ ਹਜ਼ੂਰ ਨੇ ਸੱਤ ਦਰਵ ਦਾ ਇਤਿਹਾਸ ਕਹਿੰਦਾ ਸਤਿ ਦਰਬ ਦਾ ਨਿਰਮਲ ਨੀਰ ਲਿਆ ਪਤਾਸੇ ਲਏ 2 ਬਾਟਾ ਲਿਆ 3 ਖੰਡਾ ਲਿਆ 4 ਚਾਰ ਆ ਗਏ ਤੇ ਪੰਜਵਾਂ ਗੁਰੂ ਗੋਬਿੰਦ ਸਿੰਘ ਵਿੱਚ ਆ ਬ ਆ ਗਿਆ ਪੰਜ ਇਕੱਠੇ ਹੋਇਆ ਛੇ ਦੁੱਧ ਨਹੀਂ ਵਰਤਿਆ ਅੰਮ੍ਰਿਤ ਜੋ ਦਿਨ ਹਾਲਾਂਕਿ ਮੈਂ ਕੱਲ ਨੂੰ ਬੇਨਤੀ ਕਰਾਂ ਮੈਨੂੰ ਯਾਦ ਇੱਕ ਵਾਰ ਅੱਗੇ ਵੀ ਹੁਣ ਕੱਲ ਤੋਂ ਸ਼ੁਰੂ ਕਰਾਂਗੇ ਅੰਮ੍ਰਿਤ ਕੀ ਰੈਤ ਕੀ ਖਾਲਸਾ ਕੀ ਸਵੇਰ ਦਾ ਜ ਬੜਾ ਸ਼ਬਦ ਪੜਿਆਗਾ ਸਰਬ ਲੋ ਦਾ ਤੇ ਦਸ਼ਮ ਦਾ ਨਹੀਂ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੂ ਨਿਵਾਸ ਪਿਆਰਿਓ ਆਮ ਰੂਪ ਤਾਂ ਬੜੇ ਲੱਭ ਜਾਂਦੇ ਆ ਪਰ ਖਾਸ ਰੂਪ ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਧਾਰੀ ਹੋਈ ਹੈ ਤਰਾਂ ਕੇ ਦੇਖਾਂਗੇ ਕਿਹੜਾ ਖਾਲਸਾ ਕੇਵਲ ਦਬਕੇ ਮਾਰਨ ਵਾਲਾ ਨਹੀਂ ਜਿਹਦਾ ਅੰਦਰ ਪਿੱਜਾ ਪਿਆ ਹੈ ਗੁਰੂ ਗੋਬਿੰਦ ਸਿੰਘ ਜੀ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਸ਼ਬਦ ਦੁੱਧਲੀ ਵੀ ਵਰਤਿਆ ਪਸ਼ੂ ਮਿਲਿਆ ਚੰਗਿਆਈਆਂ ਖੜ ਖਾਵੇਂ ਅੰਮ੍ਰਿਤ ਦੇ ਕਿਉਂਕਿ ਪਾਣੀ ਕਦੀ ਮੈਲਾ ਨਹੀਂ ਹੁੰਦਾ ਪਾਣੀ ਨੇ ਕਦੀ ਮੈਲਾ ਨਹੀਂ ਹੋਣਾ ਇਥੋਂ ਤੱਕ ਕਿ ਜਿਸ ਵਕਤ ਬ੍ਰਹਮ ਗਿਆਨੀ ਦੇ ਪਵਿੱਤਰ ਜੀਵਨ ਦੀ ਗੱਲ ਕੀਤੀ ਤੇ ਗੁਰੂ ਨੇ ਉਹਦੇ ਜੀਵਨ ਦੀ ਤੁਲਨਾ ਨਿਰਮਲ ਪਾਣੀ ਨਾਲ ਕੀਤੀ ब्रह्म ज्ञानी निर्मलते निर्मला जैसे मैल ना लागे झला जिन्ना मर्ज़ी स्नान कर लो कपड़े तो लो इंज लगदा है कि सारी मैल नाली च बाहर गई नहीं प्यारेयो मैल जम्मी रहंदी है पानी फिर उड़ जांदा है क्योंड़ा जम्मया पानी नु मैला करण वाला ओ उड़ जांदा फिर ओ कहंदा मैं मैल तोती पानी कदी मैला हुंदा ही नहीं सतगुरु ने एक निर्मलताई ते ठंड लई अमरत्व विच ਇਵਨ ਇਹ ਤਾਂ ਗਰਮ ਹੋਇਆ ਵੀ ਠੰਡ ਵਰਤਾਈ ਜਾਂਦਾ ਜੇ ਅਸੀਂ ਪੜਨੇ ਤੱਤਾ ਹੋਵੇ ਧੁੱਪ ਵਿੱਚ ਇਹ ਵੀ ਪੜਨੇ ਭਾਈ ਸਾਹਿਬ ਨੇ ਕਿਹਾ ਯਾਦ ਰੱਖਿਓ ਇਹ ਤੱਤਾ ਹੋਇਆ ਵੀ ਤਸਵੀਰ ਨਹੀਂ ਛੱਡਦਾ ਤੁਸੀਂ ਕਦੀ ਦੇਖੋ ਜਿੰਨਾ ਪਾਣੀ ਮਰਜੀ ਉਬਾਲੇ ਖਾਏ ਗਰਮ ਹੋ ਜਾਏ ਵਰਤੇ ਕੋਈ ਭਾਂਬੜ ਤੇ ਬਲਦੀ ਹੋਈ ਅੱਗ ਤੇ ਗਰਮ ਪਾਣੀ ਪਾਓ ਉਹ ਕਹਿੰਦਾ ਭਾਵੇਂ ਮੈਂ ਗਰਮ ਹੋ ਗਿਆ ਪਰ ਚੇਤੇ ਰੱਖੀ ਅੱਗ ਨੂੰ ਮੈਂ ਫਿਰ ਵੀ ਬੁਝਾ ਦਿਆਂਗਾ ਉਹਦੀ ਤਰੀਸ ਤਸਵੀਰ ਫਿਰ ਵੀ ਠੰਡ ਵਰਤਾਂ ਸਤਿਗੁਰੂ ਨੇ ਨਿਰਮਲ ਨੀਰ ਲਿਆ ਸਾਧਰਨ ਦਾ ਪਤਾਸੇ ਸਨਮਾਨ ਯੋਗ ਮਹਾਸਾਹੀ ਮਾਤਾ ਜੀਤੋ ਜੀ ਇਹ ਇਹ ਆਪ ਜੀ ਨੂੰ ਸਭ ਨੂੰ ਪਤਾ ਉਹਨੇ ਕਈਆਂ ਨੇ ਸ਼ਬਦ ਵਰਤਨੇ ਮੇਰੀ ਇੱਛਾ ਮੈਂ ਇੱਕ ਦਿਨ ਮਾਤਾ ਜੀ ਦਾ ਕਿਉਂਕਿ ਖਾਲਸੇ ਦੀ ਮਾਂ ਮਾਤਾ ਸਹਿਬ ਕੌਰ ਜੀ ਕਿਉਂਕਿ ਦਿਨ ਆਪਣੇ ਕੋਲ 4-5 ਜੇ ਕਹਿ ਗਏ ਆ ਤੇ ਮੈਂ ਇਹਨਾਂ ਨੂੰ ਬੇਨਤੀ ਕਰਨੀ ਨਹੀਂ 9:30 ਤੋ ਮੈਨੂੰ ਥੋੜਾ ਟੱਪਣ ਲਿਆ ਕਰਿਆ ਜੁੱਤੇ ਮੈਂ ਕਿਹਨੇ ਕਿਉਂਕਿ ਮੈਂ ਵੀ ਸਭ ਕੁਝ ਛੱਡ ਕੇ ਤੁਹਾਡੇ ਕੈਨ ਤੇ ਇੱਥੇ ਆਇਆ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਮਾਤਾ ਜੀਤੋ ਜੀ ਪਤਾ ਸੇ ਪਾਉਂਦੇ ਨੇ ਮਾਤਾ ਸਾਹਿਬ ਦੇਵਾ ਜੀ ਅਮਰ ਸੰਚਾਰ ਤੋਂ ਬਾਅਦ ਹੁੰਦੇ ਆ ਹਾਂ ਜੇ ਕਿਸੇ ਨੂੰ ਸ਼ੰਕਾ ਹੋਵੇ ਕਿ ਇਹਦੇ ਪ੍ਰੂਫ ਨਹੀਂ ਤਾਂ ਮੇਰਾ ਖਿਆਲ ਇੱਥੇ ਪਤਾ ਹੀ ਹੋਣਾ ਇਸ ਚੀਜ਼ ਦਾ ਪਤਾ ਸੇ ਪਾਏ ਮਿੱਠਾ ਪਾਇਆ ਜੀ ਤੁਸੀਂ ਦੇਖੋ ਹਜ਼ੂਰ ਨੇ ਪਤਾਸਰਾ ਕੋ ਨਿਕਾਪ ਵਡਾ ਹੁੰਦਾ ਹੈ ਨਾ ਛੋਟੇ ਵੱਡੇ ਪਤਾਸੇ ਹੁੰਦੇ ਆ ਆ ਸਿੰਘਾਂ ਨੂੰ ਪਤਾ ਹੈ ਜਦੋਂ ਭਰ ਕੇ ਪਾਉਂਦੇ ਆ ਪਤਾਸੇ ਸਾਰਿਆਂ ਦਾ ਆਕਾਰ ਇੱਕੋ ਜਿਹਾ ਥੋੜਾ ਜਲ ਵਿੱਚ ਪਤਾਸੇ ਪਾ ਕੇ ਜਦੋਂ ਉਹ ਖੰਡਾ ਵਿੱਚ ਚਲਾਉਂਦੇ ਆ ਨਾਲ ਬਾਣੀ ਸ਼ੁਰੂ ਕਰਦੇ ਆ ਛੋਟੇ ਵੱਡੇ ਪਤਾਸਿਆਂ ਦੀ ਹੋਂਦ ਮੁੱਕ ਜਾਂਦੀ ਸਾਰੇ ਹੀ ਮਿਟਾਸ ਦਾ ਰੂਪ ਧਾਰਨ ਕਰ ਜਾਂਦੇ ਹਜ਼ੂਰ ਨੇ ਨਿਰਮਲ ਨੀਰ ਵਿੱਚ ਪਤਾਸੇ ਪਾਏ ਬਾਤਾ ਡਾਕਟਰ ਤਾਰਨ ਸਿੰਘ ਕਿੰਦ ਨੇ ਖਿਰਦੇ ਦਾ ਸੂਚਕ ਸੀ ਵਿਸ਼ਾਲਤਾ ਦਾ ਹਜ਼ੂਰ ਨੇ ਫਿਰ ਨਾਲ ਚੌਥਾ ਖੰਡਾ ਲਿਆ ਖੰਡਾ ਮੈਂ ਉਦਨ ਵੀ ਅਰਥ ਕੀਤੀ ਸੀ ਇਹ ਮੀਰੀ ਤੇ ਪੀਰੀ ਦਾ ਸੂਚਕ ਹੈ ਸਤਿਗੁਰੂ ਨੇ ਕਿਹਾ ਪ੍ਰਥਮਾ ਖੰਡਾ ਸਾਜਕ ਅਸੀਂ ਪੜਨੇ ਗੁਰੂ ਗੋਬਿੰਦ ਸਿੰਘ ਹੁਣ ਉਹਨਾਂ ਨੇ ਖੰਡਾ ਉਸ ਬਾਤੇ ਵਿੱਚ ਰੱਖਿਆ ਚਾਰ ਚੀਜ਼ਾਂ ਇਸ ਕਰਕੇ ਨਹੀਂ ਅਮਰਤ ਬਣ ਗਿਆ ਕਿ ਸਤਲੁਈ ਦਾ ਪਾਣੀ ਸੀ ਤੇ ਪੋਤਾਸੇ ਸਨ ਸੱਚ ਇਹ ਵੇ ਕਿ ਪੰਜਵਾਂ ਖੋਦ ਗੁਰੂ ਗੋਬਿੰਦ ਸਿੰਘ ਆਕਾਲ ਦਾ ਸੁੱਤ ਜਿਹਨੂੰ ਪ੍ਰਮਾਤਮਾ ਨੇ ਕਿਹਾ ਸੀ ਮੈਂ ਆਪਣਾ ਸੁਰ ਤੋਏ ਨਵਾਜਾ ਪੰਥ ਪਰ ਚੁਰਕ ਕਰਬੇ ਕੋ ਸਾਜਾ ਜਾਂ ਤਾ ਤੂੰ ਧਰਮ ਚਲਾਏ ਕਬਦ ਕਰਨ ਤੇ ਲੋਕ ਹਟਾਏ ਤੇ ਜਿਸ ਗੁਰੂ ਨੇ ਆਪਣੇ ਆਕਾਲ ਪੁਰਖ ਪਿਤਾ ਨੂੰ ਕਿਹਾ ਸੀ ਕਿ ਹੇ ਮੇਰੇ ਦਾਤਾਰ ਪਿਤਾ ਜੀ ਕਿ ਠਾਣ ਭਇਓ ਮੈਂ ਜ਼ੋਰ ਕਰ ਬਚਨ ਕਾ ਸਿਰ ਨਾਏ ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਈ ਜਬ ਤੁਮ ਕਰੋ ਸਹਾਈ ਉਸ ਪਰਮ ਆਪਾ ਬਾਣੀ ਗੁਰੂ ਗੋਬਿੰਦ ਸਿੰਘ ਦੀ ਆਪਾ ਗੁਰੂ ਗੋਬਿੰਦ ਸਿੰਘ ਦੇ ਨੇਤਰ ਨੀਰ ਉੱਤੇ ਟੇ ਰਸਨਾ ਤੋਂ ਬਾਣੀ ਪੜਨ ਲਗੇ ਵੀਰ ਆਸਨ ਹਜ਼ੂਰ ਨੇ ਇੱਕ ਹੱਥ ਨਾਲ ਬਾਟੇ ਨੂੰ ਪਕੜਿਆ ਇੱਕ ਹੱਥ ਨਾਲ ਖੰਡਾ ਵਿੱਚ ਕਮਾਉਂਦੇ ਨੇ ਪਿਆਰਿਓ ਪੰਜ ਬਾਣੀਆਂ ਦਾ ਪਾਠ ਕਰ ਹਜ਼ੂਰ ਨੇ ਆਪੇ ਖਿਆਤ ਅਮਰ ਦੀ ਦਾਤ ਤਿਆਰ ਕਰ ਦਿੱਤੀ ਜਿੰਨਾ ਪੰਜਾਂ ਨੇ ਆਪਣਾ ਆਪ ਭੇਟ ਕੀਤਾ ਸਾਡਾ ਇਤਿਹਾਸ ਕਹਿੰਦਾ ਮੈਂ ਬੇਨਤੀ ਇਥੀ ਸੰਕੋਚਾਂਗਾ ਥੋੜਾ ਟਿਕਾ ਬਖਸ਼ੋ ਪੰਜ ਚੂਲੇ ਉਹਨਾਂ ਦੇ ਮੁਖ 'ਚ ਪਾ ਦਿੱਤੇ ਇਹ ਕੱਲ ਨੂੰ ਅੱਗੇ ਵੇਖਾਂਗੇ ਸੀ ਕਿਉਂ ਪੰਜ ਚੂਲੇ ਮੁਖ 'ਚ ਪਾਏ ਪੰਜ ਉਹਨਾਂ ਨੇਤਰਾਂ ਛੱਟੇ ਮਾਰੇ ਜਦੋਂ ਚੂਲਾ ਮੁਖ 'ਚ ਜਾਂਦਾ ਤੇ ਗੁਰੂ ਗੋਬਿੰਦ ਸਿੰਘ ਬੋਲ ਕੇ ਕਹਿੰਦੇ ਨੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਛੱਟੇ ਨੇਤਰਾ ਚ ਅੰਮ੍ਰਿਤ ਸਿੰਜਦੇ ਨੇ ਆਵਾਜ਼ ਦਿੰਦੇ ਨੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੀਸ ਚ ਬੰਦੇ ਨੇ ਬਖਸ਼ਾਂ ਦੇ ਦਾਤੇ ਆਪਣਾ ਖਾਸ ਰੂਪ ਤਿਆਰ ਕਰਦੇ ਪਏ ਉਹ ਰੂਪ ਜਿਹੜਾ ਰਹਿੰਦੀ ਦੁਨੀਆ ਤੱਕ ਇਸ ਪਲੈਨਟ ਤੋਂ ਖਤਮ ਹੀ ਨਹੀਂ ਹੋਣਾ ਹਜ਼ੂਰ ਨੇ ਸੀਸ ਚ ਪਾਇਆ ਅੰਮ੍ਰਿਤ ਕਹਿਣ ਲੱਗੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਮੈਂ ਬੇਨਤੀ ਕਰਾਂ ਪੰਜਾਂ ਦੇ ਸੋਹਣੇ ਬਸਤਰ ਗਾਤਰੇ ਸ੍ਰੀ ਸਹਿਬ ਸਜਾਈਆਂ ਲਿਸ਼ਕ ਦੇ ਚਿਹਰੇ ਜਦੋਂ ਕਿਰਪਾਨ ਲੈ ਕੇ ਖਲੋਤੇ ਸਨ ਉਦੋਂ ਗੁਰੂ ਗੋਬਿੰਦ ਸਿੰਘ ਇੱਕ ਚਿਹਰਾ ਚਮਕਦਾ ਸੀ ਹੁਣ ਪੰਜਾਂ ਨੂੰ ਨਿਕਾਲਾ ਕੇ ਛਾਤੀ ਮਾਰੋ ਪੰਜਾਂ ਵਿੱਚ ਗੁਰੂ ਗੋਬਿੰਦ ਸਿੰਘ ਇਲਿਸ਼ਕ ਦਾ ਪਿਆਰ ਆਪਣਾ ਖਾਸ ਰੂਪ ਬਣਾਇਆ ਸਤਿਗੁਰਾਂ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਚੋਜੀ ਪ੍ਰੀਤਾ ਨੇ ਫਿਰ ਕਿਹਾ ਖਾਲਸਾ ਜੀ ਹੁਣ ਸਾਡੇ ਕਈ ਵਿਦਵਾਨ ਇਹ ਅੱਜ ਇਹਨੂੰ ਖੰਡਨ ਕਰ ਲੱਗ ਪਿਆ ਚੇਤੇ ਰੱਖਿਓ ਮੈਂ ਇਸ਼ਾਰਾ ਕਰ ਦੇਣਾ ਪਤਾ ਮੈਨੂੰ ਸਾਰਿਆਂ ਵੀ ਕਿਹੜਾ ਬੰਦਾ ਕੀ ਕੁਝ ਕਰ ਰਿਹਾ ਸਚੇਤਾ ਪਰ ਮੈਂ ਚਾਹਨਾ ਉਹਨਾਂ ਸਟੇਜ ਤੇ ਕਿਉਂ ਬਖੇੜਾ ਪਾਈਏ ਸਟੇਜ ਤੇ ਪੋਜ਼ਿਟਿਵ ਲੈ ਕੇ ਗੱਲ ਕਰੋ ਲੋਕੀ ਤਾਂ ਅੱਗੀ ਗੁਰਦੁਆਰੇ ਤੇ ਭੱਜੇ ਬੈਠੇ ਆ ਨਿਆਣੇ ਤਾਂ ਨੇੜੇ ਨਹੀਂ ਲੰਗਦੇ ਗੁਰਦੁਆਰੇ ਮੈਂ ਬਖਸ਼ ਦਵਾਂ ਮੈਂ ਇੱਕ ਤੁਹਾਨੂੰ ਉਦਾਹਰਣ ਦੇਣੇ ਸਿੰਘ ਜੀ ਸਾਡਾ ਇੱਥੇ ਜੀ ਇਹ ਨਿਯਾਰਕ ਹੁਣ ਮੈਨੂੰ ਗੱਲ ਸੁਣਾਈ ਕਹਿੰਦਾ ਵੀ ਇੱਕ ਦਿਨ ਬਜ਼ੁਰਗ ਰੋਜ ਆਉਂਦੇ ਸਨ ਤੇ ਦਾੜਾ ਬੰਨਿਆ ਘੁੱਟ ਕੇ ਮੈਂ ਪੁੱਛਿਆ ਵੀ ਅੰਕਲ ਜੀ ਅੱਜ ਕਿਉਂ ਦਾੜਾ ਬੰਨਿਆ ਕਹਿੰਦਾ ਜੀ ਪਤਾ ਕੋਈ ਨਹੀਂ ਲੜਾਈ ਨਾ ਹੋ ਜਾਏ ਪਹਿਲਾਂ ਦਾੜੇ ਨੂੰ ਪੈਂਦੇ ਸੱਚੀ ਇਹ ਹਾਲ ਤੇ ਸਾਡੀ ਲੋਕਾਂ ਦੀ ਮੈਂ ਬੇਨਤੀ ਕਰਾਂਗਾ ਗੁਰੂ ਗੋਬਿੰਦ ਸਿੰਘ ਦੇ ਸਿੱਖੋ ਇਸ ਕਰਕੇ ਨਾ ਸਮਝਿਓ ਕਿਉਂਕਿ ਹਰ ਬੰਦਾ ਆਪਣੀ ਖੌਮੇ ਦੀ ਬੋਰਡ ਦੀ ਛਾਂ ਤਲੇ ਬੈਠਾ ਹੁੰਦਾ ਹੈ ਉਹ ਦੂਜੇ ਨੂੰ ਵੈਸੇ ਸਵੀਕਾਰ ਨਹੀਂ ਕਰਦਾ ਇੱਕ ਨੇ ਲੈ ਦਿੱਤਾ ਜਿਨੇ ਇਹ ਤਾਂ ਬਾਅਦ ਚੱਲਿਆ ਜੀ ਆਪੇ ਗੁਰ ਝੇਲੇ ਵਾਰੀ ਕਰ ਹਜ਼ੂਰ ਨੇ ਪੰਜਾਂ ਨੂੰ ਕਿਹਾ ਮਿਰੋ ਅੰਮ੍ਰਿਤ ਦੀ ਧਾਤ ਪੰਜੂ ਪਿਹਾਰਿਓ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ ਮੈਨੂੰ ਅੰਮ੍ਰਿਤ ਦੀ ਦਾਤ ਦਿਓ ਹੁਣ ਚਲੋ ਭਾਵੇਂ ਸਾਡੇ ਕਵ ਕਵੀਆਂ ਨੇ ਕਹਿ ਦਿੱਤਾ ਕਿ ਪੰਜਾਂ ਨੇ ਉੱਤੇ ਖਲੋ ਕੇ ਕਿਆ ਸਾਨੂੰ ਕੀ ਦਿਓਗੇ ਅਸੀਂ ਤਾਂ ਸੀਸ ਦਿੱਤੇ ਤੁਸੀਂ ਕੀ ਦਿਓਗੇ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਮੈਂ ਇੱਕ ਵਾਰੀ ਕਿਹਾ ਸੀ ਵੀ ਮੇਰਾ ਅੰਦਰ ਨਹੀਂ ਇਸ ਗੱਲ ਨੂੰ ਸਵੀਕਾਰ ਦਾ ਵੀ ਉਹਨਾਂ ਕਹਿੰਦਾ ਤੁਸੀਂ ਸੀਸ ਦਿੱਤੇ ਮੈਂ ਸਾਰਾ ਪਰਿਵਾਰ ਦੇਾਂਗਾ ਨਹੀਂ ਗੁਰਮਖੋ ਜਿੰਨਾ ਨੂੰ ਲੋਕ ਝੂਰ ਨਾਈ ਝੀਂਬਾ ਕਹਿ ਕੇ ਨੀਵੀਂ ਸਾਤ ਵਾਲੇ ਕਹਿ ਕੇ ਚੌਕੇ ਤੇ ਨਹੀਂ ਸੰਚਰਨ ਦਿੰਦੇ ਜਿੰਨਾਂ ਨੂੰ ਮੰਜੀ ਤੇ ਨਹੀਂ ਸੰਭਨ ਦਿੰਦੇ ਜਿੰਨਾਂ ਨੂੰ ਆਪਣੇ ਘਰ ਦੇ ਬੂਹੇ ਤੋਂ ਲੰਘ ਕੇ ਆਪਣੇ ਕਮਰੇ 'ਚ ਨਹੀਂ ਵੜਨ ਦਿੰਦੇ ਚੇਤੇ ਰੱਖਿਓ ਉਹਨਾਂ ਪੰਜਾਂ ਨੂੰ ਦਾਤ ਦੇ ਕੇ ਗੁਰੂ ਗੋਬਿੰਦ ਸਿੰਘ ਕਹਿੰਦਾ ਮੈਨੂੰ ਅੰਮ੍ਰਿਤ ਦਿਓ ਉਹਨਾਂ ਇਹ ਨਹੀਂ ਕਿਹਾ ਹੋਣਾ ਕਿ ਸਾਨੂੰ ਕੀ ਦਏਗਾ ਮੈਂ ਕਹਿੰਦਾ ਉਹਨਾਂ ਕਿਹਾ ਹੋਣਾ ਐਸੀ ਲਾਲ ਤੋ ਜੀ ਵੀਨ ਕੌਣ ਕਰੇ ਤੇਰੇ ਤੋਂ ਬਿਨਾ ਕਿਹੜਾ ਗਰੀਬ ਨਿਵਾਜ ਹੈ ਐਸੀ ਲਾਲ ਤੁਜ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆ ਮੇਰਾ ਮਾਥਾ ਛਤਰ ਤਰ ਹੈ ਜਾਂਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ ਨੀਚੇ ਊਚ ਕਰੇ ਮੇਰਾ ਗੋਬਿੰਦ ਭਾਵੇਂ ਚਲੋ ਸ਼ਬਦ ਮੈਂ ਅਰਜ਼ ਕਰਾਂ ਭਗਤੀ ਦਾ ਸੱਚਮੁੱਚ ਗੋਬਿੰਦ ਉੱਚਿਆਂ ਨੂੰ ਨੀਵਿਆਂ ਕਰਦਾ ਤੇ ਇਸ ਗੋਬਿੰਦ ਨੇ ਅੰਮ੍ਰਿਤ ਦੀ ਤਾਂ ਦੇਖ ਕੇ ਕਿਆ ਸੀ ਜਿਨ੍ਹਾਂ ਨੂੰ ਝੂਰ ਨਾਈ ਛਿੰਬੇ ਖਤਰੀ ਜੱਟ ਕਰਾਣ ਬਾਣੀਏ ਸੈਣੀ ਕਹਿੰਦੇ ਆ ਸਮਾਂ ਆਏਗਾ ਜਿਹਦਾ ਜ਼ਿਕਰ ਕਰ ਰਹੇ ਸਨ ਜਦੋਂ ਲੰਘੇਗਾ ਤੈਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਤੁਸੀਂ ਸਰਦਾਰ ਜੀ ਕਹਿ ਕੇ ਆਵਾਜ਼ ਮਾਰਿਆ ਕਰੋ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਕੀਤੀ ਐਸੀ ਲਾਹ ਤੁਜ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆ ਮੇਰਾ ਮਾਥਾ ਛੱਤਰ ਤਰੇ ਜਾਂ ਕੀ ਛੋਦ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਤਰੇ ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੋਂ ਤੇ ਨਾ ਡਰਾਂ ਨੂੰ ਕਿਸੇ ਦੀ ਪਰਵਾਹ ਨਹੀਂ ਮਹਾਰਾਜ ਜੀ ਨੇ ਕਹਿਮ ਨੂੰ ਅੰਮ੍ਰਿਤ ਦਿਓ ਇੱਥੇ ਪਾਈ ਸੰਤੋਖ ਸਿੰਘ ਲਿਖਦੇ ਨੇ ਸਿੱਖ ਕਹਿੰਦੇ ਦਾਤਾ